ਜਿਹੜੇ ਖਾਲਸਤਾਨੀ ਅਮਰੀਕਾ ਤੋਂ ਕੈਨੇਡਾ ਤੋਂ ਆਸਟ੍ਰੇਲੀਆ ਤੋਂ ਜਾਂ ਇੰਗਲੈਂਡ ਤੋਂ ਮੈਨੂੰ ਫੋਨ ਕਰਕੇ ਧਮਕੀਆਂ ਦਿੰਦੇ ਸੀ ਕਹਿੰਦੇ ਸੀ ਤੇਰੇ ਬੋਲਣ ਦੇ ਨਾਲ ਕੀ ਹੋ ਜਾਊ ਮੇਰੇ ਬੋਲਣ ਦੇ ਨਾਲ ਕੈਨੇਡਾ ਦੇ ਵਿੱਚ ਖਾਲਸਤਾਨ ਨੂੰ ਮੁਰਦਾਬਾਦ ਕਹਿਣ ਵਾਲਿਆਂ ਦੀ ਸ਼ੁਰੂਆਤ ਹੋ ਗਈ ਮਤਲਬ ਇੱਕ ਪਾਸੇ ਖਾਲਸਤਾਨੀ ਝੰਡੇ ਚਾੱਕ ਕੇ ਭਾਰਤ ਨੂੰ ਮੁਰਦਾਬਾਦ ਇੰਡੀਆ ਨੂੰ ਮੁਰਦਾਬਾਦ ਕਹਿੰਦੇ ਸੀ ਤੇ ਹੁਣ ਕੁਝ ਲੋਕ ਜਿਹੜੇ ਭਾਰਤ ਦੇ ਵਸਿੰਦੇ ਆ ਉਹ ਪੰਜਾਬੀ ਵੀ ਨੇ ਸਿੱਖ ਵੀ ਨੇ ਤੇ ਉਹਨਾਂ ਨੇ ਇੰਡੀਆ ਦਾ ਜਿਹੜਾ ਤਿਰੰਗਾ ਝੰਡਾ ਸਾਡਾ ਉਹ ਝੰਡਾ ਹੱਥਾਂ ਵਿੱਚ ਫੜ ਕੇ ਸ਼ਰਿਆਮ ਗਿਆ ਕਿ ਖਾਲਿਸਤਾਨ ਤੇ ਖਾਲਿਸਤਾਨੀ ਮਰਦਾਬਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਖਾਲਿਸਤਾਨੀ ਅਮਰੀਕਾ ਤੋਂ ਕੈਨੇਡਾ ਤੋਂ ਆਸਟ੍ਰੇਲੀਆ ਤੋਂ ਜਾਂ ਇੰਗਲੈਂਡ ਤੋਂ ਮੈਨੂੰ ਫੋਨ ਕਰਕੇ ਧਮਕੀਆਂ ਦਿੰਦੇ ਸੀ ਕਹਿੰਦੇ ਸੀ ਤੇਰੇ ਬੋਲਣ ਦੇ ਨਾਲ ਕੀ ਹੋ ਜੂ ਮੇਰੇ ਬੋਲਣ ਦੇ ਨਾਲ ਕੈਨੇਡਾ ਦੇ ਵਿੱਚ ਖਾਲਿਸਤਾਨ ਨੂੰ ਮੁਰਦਾਬਾਦ ਕਹਿਣ ਵਾਲਿਆਂ ਦੀ ਸ਼ੁਰੂਆਤ ਹੋ ਗਈ ਮਤਲਬ ਇੱਕ ਪਾਸੇ ਖਾਲਸਤਾਨੀ ਝੰਡੇ ਚਾੱਕ ਕੇ ਭਾਰਤ ਨੂੰ ਮੁਰਦਾਬਾਦ ਇੰਡੀਆ ਨੂੰ ਮੁਰਦਾਬਾਦ ਕਹਿੰਦੇ ਸੀ ਤੇ ਹੁਣ ਕੁਝ ਲੋਕ ਜਿਹੜੇ ਭਾਰਤ ਦੇ ਵਸਣਦੇ ਆ ਉਹ ਪੰਜਾਬੀ ਵੀ ਨੇ ਸਿੱਖ ਵੀ ਨੇ ਤੇ ਉਹਨਾਂ ਨੇ ਇੰਡੀਆ ਦਾ ਜਿਹੜਾ ਤਿਰੰਗਾ ਝੰਡਾ ਸਾਡਾ ਉਹ ਝੰਡਾ ਹੱਥਾਂ ਵਿੱਚ ਫੜ ਕੇ ਸ਼ਰਿਆਮ ਕਹ ਕੇ ਖਾਲਸਤਾਨ ਤੇ ਖਾਲਸਤਾਨੀ ਮੁਰਦਾਬਾਦ ਇਹ ਮੈਂ ਇੱਕ ਪਰਤ ਪਾਈ ਹੈ ਮੈਂ ਹਰ ਇੱਕ ਵੀਡੀਓ ਵਿੱਚ ਇਹ ਕਹਿੰਨਾ ਕਿ ਜੇ ਤੁਸੀਂ ਕੌਮ ਨੂੰ ਬਚਾਉਣਾ ਹੈ ਜੇ ਤੁਸੀਂ ਆਪਣੇ ਆਪ ਨੂੰ ਸੁਰੱਖਿਅਤ ਰੱਖਣਾ ਹੈ ਇਹ ਖਾਲਸਤਾਨੀ ਗੁੰਡਿਆਂ ਦਾ ਵਿਰੋਧ ਕਰੋ ਇਹਨਾਂ ਨੂੰ ਮੂੰਹ ਤੋੜਮਾ ਜਵਾਬ ਦਿਓ ਇਪਰਤ ਪਾਈ ਹੈ ਹਾਲੇ ਤਾਂ ਹੋਰ ਬਹੁਤ ਕੁਝ ਹੋਣਾ ਦੇਖਿਓ ਸਹੀ ਤੁਹਾਡੇ ਖੇਤਰ ਕਿਦਾਂ ਪੈਂਦੇ ਆ ਮੈਂ ਇੱਕ ਬੇਨਤੀ ਕਰਨੀ ਹੈ ਜਿਹੜਾ ਵੀ ਇਨਸਾਨ ਇਨਸਾਨ ਦੇ ਵਿੱਚ ਇਨਸਾਨੀਅਤ ਦੇ ਗੁਣ ਵੇਖਦਾ ਹੈ ਜਿਹੜਾ ਜਿਹੜਾ ਮਨੁੱਖ ਗੁਰੂ ਗ੍ਰੰਥ ਸਾਹਿਬ ਸੱਚੇ ਪਾਸ਼ਾ ਦੀ ਪਾਵਨ ਬਾਣੀ ਨੂੰ ਫੋਲੋ ਕਰਦਾ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤਾਂ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕਰਦਾ ਹੈ ਤੇ ਗੁਰੂ ਪਾਤਸ਼ਾਹ ਪਾਵਨ ਬਾਣੀ ਦੇ ਵਿੱਚ ਇੱਕ ਵਧੀਆ ਇਨਸਾਨ ਬਣਾਉਂਦੇ ਐ ਗੁਰੂ ਪਾਸ਼ਾ ਕਹਿੰਦੇ ਐ ਇਹ ਮਨੁੱਖ ਤੂੰ ਜੀ ਤੇ ਕਿਸੇ ਨੂੰ ਜੀਣ ਦੀ ਅਜਾਜਤ ਦੇ ਮਤਲਬ ਤੇਰਾ ਜੀਵਨ ਖੁਸ਼ਹਾਲ ਹੋਵੇ ਜੇ ਤੂੰ ਜੀਣਾ ਚਾਹੁੰਦਾ ਤਾਂ ਕਿਸੇ ਨੂੰ ਜੀਣ ਦਾ ਹੱਕ ਵੀ ਦੇ ਤੂੰ ਕਿਸੇ ਦੇ ਦੁੱਖਾਂ ਵਿੱਚੋਂ ਸੁੱਖ ਨਾ ਲੱਭੇ ਇਹ ਸਾਡੇ ਜੀਵਨ ਦੀ ਫਿਤਰਤ ਹੈ ਅਸੀਂ ਕਿਸੇ ਦੇ ਦੁੱਖਾਂ ਵਿੱਚੋਂ ਸੁੱਖ ਲੱਭਦੇ ਹਾਂ ਜਿਹੜੇ ਕਿਸੇ ਦੇ ਦੁੱਖਾਂ ਵਿੱਚੋਂ ਸੁੱਖ ਲੱਭਦੇ ਨੇ ਨਾ ਉਹਨਾਂ ਦੇ ਘਰ ਵੀ ਬਹੁਤਾ ਚਿਰ ਬਸਦੇ ਨਹੀਂ ਉਹਨਾਂ ਦੇ ਘਰ ਵੀ ਉਜੜ ਜਾਂਦੇ ਆ ਮੈਂ ਜਿਹੜਾ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਦਾ ਫਲਸਫਾ ਹੈਗਾ ਉਹ ਸਭ ਤੋਂ ਵੱਡਾ ਜਿਹੜਾ ਧਰਮ ਹੈ ਉਹਦੇ ਵਿੱਚ ਗ੍ਰਿਸ਼ਟ ਧਰਮ ਨੂੰ ਤਰਜੀਹ ਦਿੱਤੀ ਹੈ ਜਿਹੜਾ ਇਨਸਾਨ ਕਿਰਤ ਕਰਕੇ ਆਪਣਾ ਪਰਿਵਾਰ ਪਾਲਦਾ ਹੈ ਜਿਹੜਾ ਇੱਕ ਇਨਸਾਨ ਬਣ ਕੇ ਜੀ ਰਿਹਾ ਹੈ ਇਹ ਫਿਲਾਸਫੀ ਹੈ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਦੀ ਪਰ ਜਿਹੜੇ ਕੜਮ ਚੌਧਰੀ ਪੰਜਾਬ ਤੋਂ ਜਾਂ ਇੰਡੀਆ ਤੋਂ ਭਗੌੜੇ ਹੋ ਕੇ ਬਾਹਰਲੇ ਮੁਲਕਾਂ ਵਿੱਚ ਜਾ ਕੇ ਬਸੇ ਨੇ ਉਹਨਾਂ ਨੇ ਖਾਲਸਾ ਦੇ ਨਾਂ ਤੇ ਇੱਕ ਬਹੁਤ ਵੱਡਾ ਧੰਦਾ ਚਲਾਇਆ ਹੋਇਆ ਜਿਨ੍ਹਾਂ ਦੇ ਖਾਲਸਾ ਦੇ ਨਾਂ ਤੇ ਆਪਣੇ ਘਰ ਚੱਲਦੇ ਦੀ ਤੋਰੀ ਫੁਲਕਾ ਚੱਲਦਾ ਹੈ ਇਹ ਜਦੋਂ ਵੀ ਕੋਈ ਦਿੱਤ ਤਿਹਾਰ ਆਉਂਦਾ ਉਦੋਂ ਝੰਡੇ ਚੁੱਕਣਗੇ ਖਾਲਸਤਾਨੀ ਭਾਰਤ ਮੁਰਦਾਬਾਦ ਭਾਰਤ ਸਰਕਾਰ ਮੁਰਦਾਬਾਦ ਇਦਾਂ ਕਹਿਣਗੇ ਤੇ ਜਦੋਂ ਮੈਂ ਇਹ ਗੱਲਬਾਤ ਕਰਦਾ ਹੁੰਨਾ ਬਹੁਤ ਲੋਕਾਂ ਤੱਕ ਮੇਰੀ ਆਵਾਜ਼ ਜਾਂਦੀ ਹੈ ਤੇ ਆਹ ਜਿਹੜੀ ਕੈਨੇਡਾ ਦੇ ਵਿੱਚ ਸ਼ੁਰੂਆਤ ਹੋਈ ਹੈ ਨਾ ਇੰਡੀਆ ਦੇ ਝੰਡੇ ਹੱਥਾਂ ਵਿੱਚ ਫੜ ਕੇ ਖਾਲਸਤਾਨੀਆਂ ਨੂੰ ਤੇ ਖਾਲਸਤਾਨ ਨੂੰ ਮੁਰਦਾਬਾਦ ਕਿਹਾ ਹੈ ਇਹ ਸ਼ੁਰੂਆਤ ਹੈ ਮਿੱਤਰੋ ਤੇ ਮੈਂ ਹੋਰ ਵੀ ਲੋਕਾਂ ਨੂੰ ਅਪੀਲ ਕਰਦਾ ਜਿਹੜੇ ਹੌਲ ਨਗਰੀ ਦੇ ਵਸਿੰਦੇ ਨੇ ਉਹ ਕਿਸੇ ਵੀ ਮੁਲਕ ਦੇ ਵਿੱਚ ਹੋਣ ਜੇ ਤੁਸੀਂ ਚਾਹੋ ਨਾ ਕਿ ਗੁਰੂ ਨਾਨਕ ਦੇ ਸੱਚੇ ਪਾਸ਼ੇ ਦੇ ਫਲਸਫੇ ਦਾ ਪ੍ਰਚਾਰ ਹੋਵੇ ਗੁਰਮੁਖ ਮਹਾਂਤ ਘਰ ਘਰ ਦੇ ਵਿੱਚ ਜਾਣ ਸਿੱਖੀ ਦਾ ਬੋਲਬਾਲਾ ਹੋਵੇ ਤਾਂ ਇਹ ਜਿਹੜੇ ਖਾਲਸਤਾਨੀ ਗੁੰਡੇ ਨੇ ਜਿਹੜੇ ਖਾਲਸਤਾਨ ਦੇ ਨਾਂ ਤੇ ਆਪਣੇ ਘਰ ਚਲਾਉਂਦੇ ਨੇ ਲੁੱਟਾਂ ਖੂਹਾਂ ਕਰਦੇ ਨੇ ਇਨਾਂ ਦਾ ਮੂੰਹ ਤੋੜਮਾ ਜਵਾਬ ਦਿਓ ਫਿਰ ਤੁਸੀਂ ਦੇਖਿਓ ਕਿ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪੈਣੀ ਮੈਂ ਸਿੱਖਾਂ ਮੈਂ Hindu ਮੈਂ ਮੁਸਲਮਾਨ ਮੈਂ ਇਸਾਈਆਂ ਇਹ ਕੋਈ ਮਤਲਬ ਨਹੀਂ ਰਹਿ ਜਾਂਦਾ ਕਿਉਂਕਿ ਸਾਰੇ ਧਰਮਾਂ ਤੋਂ ਪਹਿਲਾਂ ਇੱਕ ਇਨਸਾਨ ਹੈ ਜੇ ਵੀ ਮਨੁੱਖ ਇਨਸਾਨ ਬਣ ਕੇ ਨਹੀਂ ਜੀ ਸਕਦਾ ਉਹ ਧਰਮੀ ਬਣ ਕੇ ਵੀ ਨਹੀਂ ਜੀ ਸਕਦਾ ਧਰਮ ਤੋਂ ਪਹਿਲਾਂ ਇੱਕ ਇਨਸਾਨ ਹੈ ਜੇ ਇਨਸਾਨ ਦੇ ਵਿੱਚ ਇਨਸਾਨੀਅਤ ਵਾਲੇ ਗੁਣ ਹੈਗੇ ਨੇ ਤਾਂ ਉਹ ਥੋੜਾ ਬੋਤਾ ਧਰਮ ਨੂੰ ਸਮਝ ਸਕਦਾ ਨਹੀਂ ਧਰਮ ਇੱਕ ਸਾਡੇ ਸਿਰ ਤੇ ਬੋਝ ਹੈ ਧਰਮ ਦਾ ਗਲਬਾ ਪਾ ਕੇ ਸਾਨੂੰ ਮੂਰਖ ਬਣਾ ਕੇ ਗੁਲਾਮ ਬਣਾ ਕੇ ਰੱਖਿਆ ਜਾਂਦਾ ਤੇ ਜਿੰਵੇਂ ਇਹ ਖਾਲਸਤਾਨੀ ਗੁੰਡਾਗਰਦੀ ਕਰਦੇ ਨੇ ਨਾ ਬਾਹਰਲੇ ਮੁਲਕਾਂ ਦੇ ਵਿੱਚ ਗੁਰਦੁਆਰਿਆਂ ਦੇ ਕਬਜ਼ਾ ਇਹਨਾਂ ਦਾ ਖਾਲਸਤਾਨ ਦੇ ਨਾਂ ਤੇ ਲੱਖਾਂ ਡਾਲਰ ਇਕੱਠੇ ਕਰਦੇ ਨੇ ਤੇ ਲੱਖਾਂ ਡਾਲਰ ਇਹਨਾਂ ਦੀਆਂ ਗੋਲਕਾਂ ਵਿੱਚ ਪਾਉਂਦੇ ਕੌਣ ਨੇ ਜਿਹੜੇ ਕਿਰਤ ਕਰਨ ਵਾਲੇ ਲੋਕ ਨੇ ਤੁਸੀਂ ਇੱਕ ਅੰਕੜਾ ਦੇਖ ਲਿਓ ਜੇ ਗੁਰਦੁਆਰੇ ਦੀ ਗੋਲਕ ਦੇ ਵਿੱਚ ਡਾਲਰ ਪੈਂਦੇ ਨੇ ਜਾਂ ਰੁਪਈਏ ਪੈਂਦੇ ਨੇ ਉਹਨਾਂ ਵਿੱਚ 90 ਬੰਦੇ ਉਹ ਨੇ ਜਿਹੜੇ ਕਲੀਨ ਸ਼ੇਪ ਨੇ ਜਿਨ੍ਹਾਂ ਦਾ ਅਮਰਤ ਨਹੀਂ ਛਕਿਆ ਜਿਹੜੇ ਕਿਰਤ ਕਰਦੇ ਆ ਤਿੰਨ ਨਹੀਂ ਇਹ 10 ਘੜਮ ਚੌਧਰੀ ਹੁੰਦੇ ਨੇ ਜਿਹੜੇ 90% ਲੋਕਾਂ ਤੇ ਰਾਜ ਕਰਨ ਦੀ ਕੋਸ਼ਿਸ਼ ਕਰਦੇ ਨੇ ਲੱਭੇ 90% ਲੋਕਾਂ ਨੂੰ ਗੁਲਾਮ ਬਣਾਉਂਦੇ ਨੇ ਤੇ ਕੈਨੇਡਾ ਦੇ ਵੀ ਸ਼ੁਰੂਆਤ ਹੋ ਗਈ ਹਲੇ ਤਾਂ ਖਾਲਿਸਤਾਨ ਮਰਦਾਵਾਦ ਖਾਲਿਸਤਾਨ ਦੀ ਮਰਦਾਵਾਦ ਇਹੀ ਕਹੈ ਨਾ ਹਰੇ ਤੁਹਾਡੇ ਜੂਤ ਵੀ ਪੈਣੇ ਆਂ ਛਿੱਤਰ ਵੀ ਪੈਣੇ ਜੇ ਤੁਸੀਂ ਬਾਦ ਨਾ ਆਏ ਇਹ ਬੇਨਤੀ ਪ੍ਰਵਾਨ ਕਰਿਓ ਤੇ ਬੱਦ ਵੱਦ ਲੋਕਾਂ ਨੂੰ ਬੇਨਤੀ ਹੈ ਕਿ ਇਹਨਾਂ ਖਾਲਤਾਂ ਦੀ ਗੁੰਡਿਆਂ ਦਾ ਵਿਰੋਧ ਕਰੋ ਫਿਰ ਕਿਤੇ ਨਾ ਕਿਤੇ ਸਾਨੂੰ ਸੁੱਖ ਦਾ ਸਾਹ ਆ ਸਕਦਾ ਹੈ ਨਹੀਂ ਹਰੇਕ ਮੁਲਕ ਦੇ ਵਿੱਚ ਕੌਮ ਨੂੰ ਬਦਨਾਮ ਕਰਨਗੇ ਤੇ ਕੌਮ ਦੇ ਨਾਂ ਤੇ ਲੁੱਟ ਖੁੱਟ ਕਰਕੇ ਆਪਣੇ ਘਰ ਜਲਾਉਣਗੇ ਤੇ ਚਲਾਉਂਦੇ ਆ ਰਹੇ ਨੇ ਹੁਣ ਤੱਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ